ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ, ਤੁਸੀਂ Dastak ਸੁਣ ਰਹੇ ਹੋ। ਤੁਹਾਡਾ ਸਾਰਿਆਂ ਦਾ ਇੱਕ ਵਾਰੀ ਬਹੁਤ-ਬਹੁਤ ਸਵਾਗਤ। ਤੁਹਾਨੂੰ ਸਾਰਿਆਂ ਨੂੰ ਇੱਕ ਮੈਂ ਜਾਣਕਾਰੀ ਦੇਣੀ ਸੀ ਕਿ ਅੱਜ ਤੋਂ ਬਾਅਦ ਇੱਕ ਮੈਂ ਨਵਾਂ ਸੈਗਮੈਂਟ ਸ਼ੁਰੂ ਕਰ ਰਹੀ ਹਾਂ Dastak ਚੈਨਲ ਤੇ। ਲਿਟਰੇਚਰ ਨਾਲ ਜੁੜੀਆਂ ਹੋਈਆਂ ਗੱਲਾਂ ਉੱਥੇ ਅਸੀਂ ਕਰਿਆ ਕਰਾਂਗੇ। ਕੋਈ ਖਾਸ ਪਰਸਨੈਲਿਟੀ ਸਾਹਿਤ ਦੇ ਖੇਤਰ 'ਚ ਨਾਮ ਰੱਖਣ ਵਾਲੀ, ਉਹਦੇ ਨਾਲ ਕੋਈ ਇੰਟਰਵਿਊ ਜਾਂ ਕਿਸੇ ਦੀ ਲਿਖੀ ਹੋਈ ਕੋਈ ਕਹਾਣੀ ਵਗੈਰਾ, ਕੁਝ ਵੀ, ਮਤਲਬ ਅਸੀਂ ਲਿਟਰੇਰੀ ਗੱਲ ਹੀ ਉੱਥੇ ਸਾਂਝੀ ਕਰਿਆ ਕਰਾਂਗੇ। ਪਿਛਲੇ ਦਿਨੀਂ ਮੈਂ ਭਾਸ਼ਾਵਿਭਾਗ ਪੰਜਾਬ ਵੱਲੋਂ ਕਰਵਾਏ ਗਏ ਸਾਵਣ ਕਵੀ ਦਰਬਾਰ ਦੇ ਵਿੱਚ ਕਵੀ ਵਜੋਂ ਸ਼ਿਰਕਤ ਕੀਤੀ ਸੀ। ਤੁਹਾਨੂੰ ਦੱਸ ਦਿਆਂ ਕਿ ਮੈਂ ਇੱਕ Poetess ਹਾਂ। ਮੇਰੀਆਂ ਤਿੰਨ ਕਿਤਾਬਾਂ ਨੇ ਕਵਿਤਾ ਦੀਆਂ ਤੇ ਮੈਂ ਵੱਖ-ਵੱਖ ਪੰਜਾਬੀ ਦੇ ਵੱਡੇ ਮੈਗਜ਼ੀਨਾਂ ਦੇ ਵਿੱਚ, ਰਸਾਲਿਆਂ ਦੇ ਵਿੱਚ ਮੇਰੀਆਂ ਜਿਹੜੀਆਂ ਕਹਾਣੀਆਂ ਵੀ ਛਪਦੀਆਂ ਨੇ। ਸੋ ਇਸ ਕਰਕੇ ਮੈਂ ਮੂਲ ਰੂਪ ਦੇ ਵਿੱਚ ਮੈਂ ਇੱਕ ਲਿਟਰੇਰੀ ਪਰਸਨ ਹਾਂ ਤੇ ਮੈਂ ਸੋਚਿਆ ਕਿ ਮੈਂ ਆਪਣੇ ਖੇਤਰ ਨਾਲ ਜੁੜਿਆ ਹੋਇਆ ਵੀ ਇੱਕ ਪ੍ਰੋਗਰਾਮ ਇੱਥੇ ਇਸ ਚੈਨਲ ਰਾਹੀਂ ਤੁਹਾਡੇ ਸਾਹਮਣੇ ਰੱਖਾਂ। ਸੋ ਪ੍ਰੋਗਰਾਮ ਦਾ ਨਾਂ ਹੋਏਗਾ ਅੱਖਰ ਪਾਉਂਦੇ ਬਾਤ, ਤੇ ਉਹਦੇ ਵਿੱਚ ਆਪਾਂ ਇਸ ਤਰ੍ਹਾਂ ਦੀਆਂ ਹੀ ਗੱਲਾਂ ਕਰਿਆ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਹਿਤ ਦੇ ਖੇਤਰ ਵਿੱਚ। ਤੇ ਪਿਛਲੇ ਦਿਨੀਂ ਜੋ ਕਵੀ ਦਰਬਾਰ ਹੋਇਆ ਸੀਗਾ ਭਾਸ਼ਾਵਿਭਾਗ ਪੰਜਾਬ ਵੱਲੋਂ, ਉੱਥੋਂ ਦੀਆਂ ਮੈਂ ਛੋਟੀਆਂ-ਛੋਟੀਆਂ ਕਲਿੱਪਸ ਰਿਕਾਰਡ ਕੀਤੀਆਂ। ਆਪਣੀ ਲਿਖੀ ਨਜ਼ਮ ਮੈਂ ਉੱਥੇ ਸੁਣਾਈ ਸੀਗੀ, ਉਹ ਮੈਂ ਵੀਡੀਓ ਪਾਵਾਂਗੀ। ਤੇ ਇੱਕ ਹੋਰ ਭੈਣ ਨੇ ਬਹੁਤ ਹੀ ਪਿਆਰਾ, ਬਹੁਤ ਪਿਆਰੀ ਆਵਾਜ਼ ਦੇ ਵਿੱਚ ਇੱਕ ਗੀਤ ਸੁਣਾਇਆ ਸੀ, ਉਹ ਵੀ ਮੈਂ ਇੱਥੇ ਇਸ ਵੀਡੀਓ ਦੇ ਵਿੱਚ ਪਾਉਂਗੀ। ਤੁਸੀਂ ਧਿਆਨ ਨਾਲ ਸੁਣਨਾ ਤੇ ਸਾਹਿਤ ਨੂੰ, ਪੰਜਾਬੀ ਸਾਹਿਤ ਨੂੰ ਪਿਆਰ ਦੇਣਾ, ਸਤਿਕਾਰ ਦੇਣਾ। ਤੁਹਾਡੇ ਸਾਰਿਆਂ ਦੇ ਹੁੰਗਾਰੇ ਦੀ ਉਡੀਕ ਰਹੇਗੀ। ਸਤਿ ਸ਼੍ਰੀ ਅਕਾਲ।
ਪੋਇਟ ਆਇਆ ਜਿਹੜੇ ਜਿਨ੍ਹਾਂ ਨੇ ਬੋਲਣੀ ਹੈ ਕਵਿਤਾ, ਉਹ ਇਹ ਦੋ ਲਾਈਨਾਂ ਨੇ ਉਹਨਾਂ ਵਾਸਤੇ।
ਚੰਨਾ ਪਰਦੇਸੀਆ, ਤੂੰ ਫੇਰਾ ਕਦੋਂ ਪਾਉਣਾ ਏ? ਤੇਰੇ ਬਾਝੋਂ ਸਾਉਣ ਨਹੀਂ ਓ ਕੱਲਿਆਂ ਲੰਘਾਉਣਾ ਮੈਂ। ਤੱਕ ਤੱਕ ਰਾਹ ਤੇਰਾ, ਤੱਕ ਤੱਕ ਰਾਹ ਤੇਰਾ, ਤੱਕ ਤੱਕ ਰਾਹ ਤੇਰਾ, ਅੱਖੀਆਂ ਨੇ ਪੱਕੀਆਂ। ਕਿੱਥੇ ਤੇਰਾ ਮਾਹੀ ਤਾਅਨੇ ਮਾਰਦੀਆਂ ਸਖੀਆਂ, ਸਾਉਣ ਦਾ ਮਹੀਨਾ।
ਪੁੰਨੂ ਲਈ ਸੱਸੀ ਜਿਵੇਂ, ਪੁੰਨੂ ਲਈ ਸੱਸੀ ਜਿਵੇਂ ਥਲਾਂ ਵਿੱਚ ਰੁਲ ਗਈ, ਮਹੀਵਾਲ ਲਈ ਸੋਹਣੀ ਕੱਚਾ ਪੱਕਾ ਭੁੱਲ ਗਈ। ਪੁੰਨੂ ਲਈ ਸੱਸੀ ਜਿਵੇਂ ਥਲਾਂ ਵਿੱਚ ਰੁਲ ਗਈ, ਮਹੀਵਾਲ ਲਈ ਸੋਹਣੀ ਕੱਚਾ ਪੱਕਾ ਭੁੱਲ ਗਈ। ਮੈਂ ਵੀ ਤੇਰੇ ਆਉਣ ਦੀਆਂ, ਮੈਂ ਵੀ ਤੇਰੇ ਆਉਣ ਦੀਆਂ ਆਸਾਂ ਨਹੀਂਓਂ ਛੱਡੀਆਂ, ਕਿੱਥੇ ਤੇਰਾ ਮਾਹੀ ਤਾਅਨੇ ਮਾਰਦੀਆਂ ਸਖੀਆਂ, ਸਾਉਣ ਦਾ ਮਹੀਨਾ। ਆਖਰੀ ਬੰਦ ਹੈ ਜੀ। ਸ਼ਾਲਾ ਜੇ ਤੂੰ ਆਵੇਂ ਮੈਂ ਵੀ ਤੀਆਂ ਵਿੱਚ ਨੱਚਾਂਗੀ, ਸਖੀਆਂ ਦੇ ਸੰਗ ਮੈਂ ਵੀ ਖਿੜ ਖਿੜ ਹੱਸਾਂਗੀ। ਸ਼ਾਲਾ ਜੇ ਤੂੰ ਆਵੇਂ ਮੈਂ ਵੀ ਤੀਆਂ ਵਿੱਚ ਨੱਚਾਂਗੀ, ਸਖੀਆਂ ਦੇ ਨਾਲ ਮੈਂ ਵੀ ਖਿੜ ਖਿੜ ਹੱਸਾਂਗੀ। ਤੇਰੇ ਬਿਨਾਂ ਸੁੰਨੇ ਪਏ, ਤੇਰੇ ਬਿਨਾਂ ਸੁੰਨੇ ਪਏ ਘਰ ਵਿੱਚ ਡੱਕੀਆਂ, ਕਿੱਥੇ ਤੇਰਾ ਮਾਹੀ ਤਾਅਨੇ ਮਾਰਦੀਆਂ ਸਖੀਆਂ, ਸਾਉਣ ਦਾ ਮਹੀਨਾ ਤੈਨੂੰ ਲੱਭਦੀਆਂ ਅੱਖੀਆਂ, ਕਿੱਥੇ ਤੇਰਾ ਮਾਹੀ ਤਾਅਨੇ ਮਾਰਦੀਆਂ ਸਖੀਆਂ, ਸਾਉਣ ਦਾ ਮਹੀਨਾ। ਸ਼ੁਕਰੀਆ ਜੀ।
ਸ਼ੁਕਰੀਆ ਸਰ। ਸਭ ਤੋਂ ਪਹਿਲਾਂ ਭਾਸ਼ਾਵਿਭਾਗ ਦਾ ਬਹੁਤ ਬਹੁਤ ਸ਼ੁਕਰੀਆ ਇੱਥੇ ਸੱਦਾ ਦੇਣ ਲਈ। ਪਹਿਲੀ ਵਾਰ ਭਾਸ਼ਾਵਿਭਾਗ ਵੱਲੋਂ ਕਵਿਤਾ ਪੜ੍ਹ ਰਹੀ ਹਾਂ। ਤਿੰਨ ਕਿਤਾਬਾਂ ਦੇ ਵਿੱਚੋਂ ਇੱਕ ਇੱਕ ਕਵਿਤਾ ਸੁਣਾਉਂਗੀ ਤੇ ਸਭ ਤੋਂ ਪਹਿਲਾਂ ਇੱਕ ਅਣਛਪੀ ਨਜ਼ਮ। ਔਰਤਾਂ ਜੋ ਕਵਿਤਾ ਨਹੀਂ ਲਿਖਦੀਆਂ, ਔਰਤਾਂ ਜੋ ਕਵਿਤਾ ਨਹੀਂ ਲਿਖਦੀਆਂ, ਉਂਜ ਅੰਦਰੋਂ ਅੰਦਰੀ ਧੁਖਦੀਆਂ, ਉਹਨਾਂ ਦੇ ਨੈਣੀਂ ਕੱਜਲ ਗਹਿਰਾ ਹੋਣ ਲੱਗਦਾ, ਬੁੱਲ੍ਹਾਂ ਤੇ ਸੁਰਖੀ ਗੂੜ੍ਹੀ ਹੋਣ ਲੱਗਦੀ, ਹਾਸਿਆਂ ਠਹਾਕਿਆਂ ਦੀ ਆਵਾਜ਼ ਉੱਚੀ ਹੁੰਦੀ ਜਾਂਦੀ, ਕੱਪੜਿਆਂ ਗਹਿਣਿਆਂ ਦੇ ਲੇਖੇ ਲਾ ਦਿੰਦੀਆਂ ਇਕਲਾਪਾ। ਔਰਤਾਂ ਜੋ ਕਵਿਤਾ ਨਹੀਂ ਲਿਖਦੀਆਂ, ਕਹਾਣੀ ਬਣ ਜਾਂਦੀਆਂ।
ਸ਼ੁਕਰੀਆ ਜੀ। ਅਗਲੀ ਕਵਿਤਾ ਹੈ, ਮੇਰੇ ਕੋਲ ਧਰਮ ਹੈ, ਮਰਿਆਦਾ ਹੈ, ਸੰਸਕਾਰ ਹਨ। ਮੇਰੇ ਕੋਲ ਧਰਮ ਹੈ, ਮਰਿਆਦਾ ਹੈ, ਸੰਸਕਾਰ ਹਨ, ਕਿੰਜ ਪਾਰ ਕਰਾਂ ਇਹ ਸਭ? ਤੂੰ ਵਿਭਚਾਰ ਵੀ ਕਰੇਂ ਤਾਂ ਮੁਆਫ਼ ਕਰ ਦਿੱਤਾ ਜਾਵੇਂਗਾ, ਮੈਂ ਤੇਰਾ ਜ਼ਿਕਰ ਵੀ ਕਰਾਂ ਤਾਂ ਦੁਰਕਾਰੀ ਜਾਵਾਂਗਾ। ਸ਼ੁਕਰੀਆ ਜੀ। ਅਗਲੀ ਕਵਿਤਾ, ਜਿੱਥੇ ਹਵਾ ਸੰਗ ਗਾ ਲੈਣਾ ਜ਼ੁਲਮ ਹੈ, ਜਿੱਥੇ ਚਾਂਦਨੀ ਰਾਤ ਨੂੰ ਨਿਹਾਰਨਾ ਕਿੰਤੂ ਪਰੰਤੂ ਦਾ ਸਬੱਬ ਹੈ, ਜਿੱਥੇ ਹਰ ਡੂੰਘੇ ਹੌਕੇ ਦੀ ਜਵਾਬ ਤਲਬੀ ਹੁੰਦੀ ਹੈ, ਜਿੱਥੇ ਉੱਚੀ ਹੱਸਣਾ ਕਿਰਦਾਰ ਤੈਅ ਕਰਦਾ ਹੈ, ਜਿੱਥੇ ਦਿਲ ਨੂੰ ਪੱਥਰ ਹੋਣਾ ਪੈਂਦਾ ਹੈ, ਜਿੱਥੇ ਮੁਹੱਬਤ ਵਰਜਿਤ ਹੈ, ਉੱਥੇ ਅਕਸਰ ਕਵਿਤਾ ਮਰ ਜਾਂਦੀ ਹੈ। ਸ਼ੁਕਰੀਆ ਜੀ। ਤੇ ਅਗਲੀ ਕਵਿਤਾ, ਜਿਵੇਂ ਜ਼ਫ਼ਰ ਸਾਹਿਬ ਕਹਿੰਦੇ ਸੀ ਕਿ ਔਰਤਾਂ ਨੇ ਆਦਮੀ ਵੱਲੋਂ ਕੋਈ ਕਵਿਤਾ ਨਹੀਂ ਲਿਖੀ, ਸਰ, ਕਵਿਤਾ ਹੈ ਕਿ ਪਤਨੀ ਕਵਿਤਾ ਲਿਖਦੀ ਹੈ। ਮੇਰੀ ਪਤਨੀ ਕਵਿਤਾ ਲਿਖਦੀ ਹੈ, ਚਾਈਂ ਚਾਈਂ ਮੈਨੂੰ ਸੁਣਾਉਂਦੀ ਹੈ। ਮੈਂ ਅਜੇ ਜਾਗੋ ਮਿੱਟੀ ਵਿੱਚ ਹਾਂ, ਚੰਗੀ ਤਰ੍ਹਾਂ ਹੁੰਗਾਰਾ ਨਹੀਂ ਦੇ ਰਿਹਾ। ਉਹਨੂੰ ਲੱਗਦਾ ਮੈਂ ਬੇਧਿਆਨ ਕੀਤਾ ਹੈ। ਉਹ ਚੁੱਪਚਾਪ ਉੱਠ ਨਾਸ਼ਤਾ ਬਣਾ ਤੁਰ ਪੈਂਦੀ ਹੈ ਆਪਣੇ ਕੰਮ ਤੇ। ਵਾਪਸੀ ਤੇ ਉਹਦਾ ਚਿਹਰਾ ਤੱਕਦਾਂ ਮੈਨੂੰ ਸੰਤੁਸ਼ਟ ਜਾਪਦਾ ਹੈ। ਮੈਂ ਸਵੇਰੇ ਲਿਖੀ ਕਵਿਤਾ ਦੀ ਗੱਲ ਕਰਦਾਂ ਤੇ ਉਹ ਮੁਸਕਰਾ ਕੇ ਆਖਦੀ ਹੈ, ਮੇਰੀ ਉਹ ਕਵਿਤਾ ਬਾਹਰ ਸਭ ਨੇ ਪਸੰਦ ਕੀਤੀ। ਤੇ ਮੈਂ ਆਪਣੇ ਆਪ ਨੂੰ ਆਖਦਾਂ, ਹੁੰਗਾਰਾ ਸਮੇਂ ਸਿਰ ਦੇ ਦਿਆ ਕਰ। ਪਤਨੀ ਜੇ ਘਰੋਂ ਜਾਂਦਿਆਂ ਉਦਾਸ ਤੇ ਬਾਹਰੋਂ ਪਰਤਦਿਆਂ ਖੁਸ਼ ਹੈ, ਤਾਂ ਤੇਰੇ ਸਿਰ ਇਲਜ਼ਾਮ ਹੈ। ਆਖਰੀ ਕਵਿਤਾ, ਗੱਲ ਤਾਂ ਇੰਨੀ ਕੁ ਹੈ ਕਿ ਸਾਨੂੰ ਹੀ ਨਜ਼ਮ ਪੜ੍ਹਨੀ ਨਹੀਂ ਆਈ। ਗੱਲ ਤਾਂ ਇੰਨੀ ਕੁ ਹੈ ਕਿ ਸਾਨੂੰ ਹੀ ਨਜ਼ਮ ਪੜ੍ਹਨੀ ਨਹੀਂ ਆਈ, ਅਸੀਂ ਹੀ ਬੰਦ ਖਿੜਕੀ ਤੇ ਖੁੱਲ੍ਹੀ ਕਿਤਾਬ ਦੇ ਅਰਥ ਕਰਨੋਂ ਖੁੰਝ ਗਏ। ਸਾਡਾ ਹੀ ਖ਼ਿਆਲ ਸੀ ਜੋ ਖਿੰਡ ਗਿਆ ਉਸ ਵੇਲੇ, ਜਦੋਂ ਕਿਸੇ ਵਾਕ ਨੇ ਅਰਥ ਹੋਣਾ ਸੀ। ਸਾਥੋਂ ਹੀ ਹੱਸਦੇ ਚਿਹਰਿਆਂ ਦੇ ਦੀਦਿਆਂ ਵੱਲ ਝਾਕ ਨਾ ਹੋਇਆ। ਗੱਲ ਤਾਂ ਸਿਰਫ਼ ਇੰਨੀ ਕੁ ਹੈ।